ਔਰ ਸਰਦਾਰ ਬੈਂਸ ਸਾਹਿਬ, ਕੈਬਨਟ ਮੰਤਰੀ ਪੰਜਾਬ, ਸਿੱਖਿਆ ਮੰਤਰੀ ਪੰਜਾਬ, ਉਹ ਵੀ ਸਾਡੇ ਨਾਲ ਮੌਜੂਦ ਹੈ। ਜਿਹੜੀ ਸਾਡੀ ਟੀਮ ਹੈ ਪੰਜਾਬ ਦੀਆਂ ਬਹੁਤ ਹੀ ਸਤਿਕਾਰਯੋਗ ਸਾਡੀਆਂ ਸੀਟਾਂ ਫੁੱਟ ਕੇ ਜਾ ਰਹੀ ਹੈ। ਬਹੁਤ
ਹਾਂਜੀ, ਗੱਡੂ ਦੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਮੈਚ ਦੇ ਵਿੱਚ ਅੱਠ ਲਾਈਟਾਂ ਵਾਲਾ ਵੀ ਲਾਈਟਾਂ ਦੇ ਬਾਅਦ ਵਿੱਚ ਸਰਦਾਰ ਹਰਜੋਤ ਸਿੰਘ ਜੀ, ਸਾਡੇ ਸਿੱਖਿਆ ਮੰਤਰੀ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ। ਆਓ ਸਰ, ਦੂਰ ਦੁਰਾਡੇ ਦੱਸਦੇ ਵੀ ਅੱਜ ਨਗਰ ਸਰਸੇ ਦੇ ਵਿੱਚ ਵੱਡਾ ਮੇਲਾ ਜਿਹੜਾ ਚੱਲ ਰਿਹਾ।
ਹਾਂ, ਬੇਨਤੀ ਸਤਨਾਮ ਜੀ, ਸਤਨਾਮ ਜੀ, ਆਪਣਾ ਕੋਨੇ ਤੇ ਆਇਓ। ਸਤਨਾਮ ਜੀ, ਆ ਇੱਧਰ ਕੋਨੇ ਤੇ ਆਇਓ। ਧੰਨਵਾਦ। ਹਰੇਕ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ, ਮੈਂਬਰ ਆਫ ਪਾਰਲੀਮੈਂਟ ਸਰਦਾਰ ਕੰਗ ਜੀ।
ਹਲਕੇ ਦੀ ਉਹਨਾਂ ਵੱਲੋਂ ਸਾਡੀਆਂ ਸਨਮਾਨਯੋਗ ਸ਼ਖਸੀਅਤਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ ਔਰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਰਦਾਰ Malwinder Singh Kang, member parliament Shri Anandpur Sahib.
ਨੁਮਾਇੰਦਗੀ ਕਰਨ ਵਾਲੇ ਸਾਡੇ ਮਾਨਯੋਗ ਐਮਪੀ ਸਾਹਿਬ ਦਾ ਮਲਵਿੰਦਰ ਸਿੰਘ ਜੀ ਕੰਗ ਸਾਹਿਬ ਔਰ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਯੰਗੈਸਟ ਐਵਰ ਤੇ ਸਭ ਤੋਂ ਵੱਧ ਕੰਮ ਕਰਨ ਵਾਲੇ ਸਿੱਖਿਆ ਮੰਤਰੀ ਦਾ ਹਰਜੋਤ ਸਿੰਘ ਬੈਂਸ, ਜਿਹੜੇ ਕਿ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਆ, ਤੇ ਇਹ ਸਾਰਾ ਜਿਹੜਾ ਕਲੱਬ ਹੈ ਦਾ ਅਮਰਜੀਤ ਸਿੰਘ ਜੀ ਸੰਦੋਆ ਸਾਹਿਬ ਔਰ।
ਇਸ ਇਤਿਹਾਸਿਕ ਧਰਤੀ ਦੇ ਵਿੱਚ ਅੱਜ ਇਸ ਕਬੱਡੀ ਕੱਪ ਦੇ ਵਿੱਚ ਦੇਖਣ ਨੂੰ ਪਹੁੰਚੇ। ਮੈਂ ਦੇਖ ਰਿਹਾ ਕਿ ਮੋਹਾਲੀ ਤੋਂ, ਖਰੜ ਤੋਂ, ਚੰਡੀਗੜ੍ਹ ਤੋਂ, ਬਹੁਤ ਬਹੁਤ ਦੂਰੋਂ ਇਥੋਂ ਨੌਜਵਾਨ ਤੇ ਇਕੱਠ ਜਿਹੜਾ ਅੱਜ ਇਸ ਕਬੱਡੀ ਕੱਪ ਨੂੰ ਦੇਖਣ ਆਇਆ ਹੈ। ਆਪ ਸਭ ਦਾ ਇਸ ਮਹਾਨ ਧਰਤੀ ਤੇ ਨਿੱਘਾ ਸਵਾਗਤ ਹੈ। ਮੈਂ ਮੁਬਾਰਕਬਾਦ ਦਿੰਦਾ ਸਾਰੇ ਹੀ ਦਸ਼ਮੇਸ਼ ਯੂਥ ਕਲੱਬ ਦਾ, ਸਾਰੀ ਸਰਸਾ ਨੰਗਲ ਦੀ ਪੰਚਾਇਤ ਦਾ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ, ਮੇਰੇ ਵੀਰ ਲੱਕੀ ਚੌਧਰੀ ਦਾ, ਜੱਸੀ ਚੌਧਰੀ ਦਾ, ਤੇਜਾ ਸਿੰਘ ਦਾ, ਇਹ ਸਾਰੇ ਨੌਜਵਾਨਾਂ ਦਾ ਜਿਨ੍ਹਾਂ ਨੇ ਘੱਟੋ ਘੱਟ ਤਿੰਨ ਮਹੀਨੇ ਤੋਂ ਮਿਹਨਤ ਕਰ ਰਹੇ ਆ ਲਗਾਤਾਰ ਇਸ ਅੱਜ ਦੇ ਇਸ ਦਿਨ ਦੇ ਲਈ, ਤਾਂ ਕਿ ਤੁਹਾਡੇ ਲਈ ਅੱਜ ਦਾ ਜਿਹੜਾ ਕਬੱਡੀ ਕੱਪ ਹੋਵੇ। ਇੱਕ ਵਾਰ ਜ਼ੋਰਦਾਰ ਤਾੜੀਆਂ। ਪਿਛਲੇ ਤਿੰਨ ਮਹੀਨੇ ਤੋਂ ਟੀਮ ਸੁੱਤੀ ਨਹੀਂ, ਲਗਾਤਾਰ ਮਿਹਨਤ ਕਰ ਰਹੀ ਹੈ। ਤੁਸੀਂ ਸਭ ਨੇ ਇਸ ਕਾਬਲ ਬਣਾਇਆ ਆਪਣੇ ਭਰਾ ਨੂੰ। ਇੰਨਾ ਵੱਡਾ ਮਾਣ, ਸ਼੍ਰੀ ਅਨੰਦਪੁਰ ਸਾਹਿਬ ਦਾ ਐਮਐਲਏ ਹੋਣ ਤੋਂ ਵੱਡਾ ਖਿਤਾਬ ਦੁਨੀਆ ਤੇ ਹੋ ਨਹੀਂ ਸਕਦਾ। ਮੈਂ ਸਾਰੀ ਉਮਰ ਜੇ ਤੁਹਾਡਾ ਧੰਨਵਾਦ ਕਰਦਾ ਰਵਾਂ, ਉਹ ਵੀ ਨਾ ਕਾਫੀ ਹੈ, ਇੰਨਾ ਤੁਸੀਂ ਮੇਰੇ ਲਈ ਕੀਤਾ। ਇਸ ਧਰਤੀ ਲਈ ਅੱਜ ਇਸ ਗਰਾਊਂਡ 'ਚ ਆਪਾਂ ਬੈਠੇ ਆਂ। ਪੰਜਾਹ ਲੱਖ ਰੁਪਏ ਦੀ ਗ੍ਰਾਂਟ ਸਟੇਡੀਅਮ ਲਈ ਆ ਚੁੱਕੀ ਹੈ। ਸਾਹਮਣੇ ਸਰਕਾਰੀ ਸਕੂਲ ਹੈ, ਜਿਹੜੀ ਅੱਜ ਤੱਕ ਸੱਤਰ ਸਾਲਾਂ 'ਚ ਚਾਰ ਦੀਵਾਰੀ ਨਹੀਂ ਬਣੀ, ਉੱਥੇ ਇਸ ਵਕਤ ਕੰਮ ਚੱਲਦਾ ਪਿਆ ਤੇ ਇੱਕ ਕਰੋੜ ਦੀ ਲਾਗਤ ਦੇ ਨਾਲ ਸਵਾਤੀ ਦੀਵਾਰ ਤਾਂ ਕਿ ਪਤਾ ਲੱਗੇ ਜਦੋਂ ਵੀ ਦੁਨੀਆ ਤੋਂ ਜਿਹੜੇ ਵੀ ਲੋਕ ਇੱਥੇ ਜਾਂਦੇ ਆ, ਚਾਹੇ ਉਹ ਮਨਾਲੀ ਜਾਂਦੇ ਆ, ਨੰਗਲ ਜਾਂਦੇ ਆ, ਹਿਮਾਚਲ ਜਾਂਦੇ ਆ, ਜਦੋਂ ਇਸ ਧਰਤੀ ਤੋਂ ਗੁਜ਼ਰਨ ਪਤਾ ਲੱਗੇ ਕਿ ਉਹ ਧਰਤੀ ਹੈ ਸਰਸੇ ਦੀ, ਸਰਸੇ ਨੰਗਲ ਦੀ, ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ ਸੀ। ਇੰਨੀ ਮਹਾਨ ਧਰਤੀ ਹੈ। ਤਾਂ ਇੱਕ ਸਵਾਗਤੀ ਦਵਾਰ ਦੇ ਲਈ ਇੱਕ ਕਰੋੜ ਦੀ ਗ੍ਰਾਂਟ ਪਾਸ ਹੋਈ ਹੈ। ਉਹਦੇ ਨਾਲ ਪਤਾ ਲੱਗੂਗਾ ਲੋਕਾਂ ਨੂੰ ਜਾਂਦੇ ਹੋਇਆਂ ਨੂੰ ਕਿ ਕਿਹੜੀ ਧਰਤੀ ਹੈ। ਜਿਵੇਂ ਕੀਰਤਪੁਰ ਸਾਹਿਬ, ਉਹ ਕੀਰਤਪੁਰ ਸਾਹਿਬ ਜੀ ਦਾ ਨਾਮ ਕੀਰਤਨ ਦੇ ਉੱਤੇ ਸੀਗਾ, ਅੱਜ ਉੱਥੇ ਬਾਬੇ ਨਾਨਕ ਦਾ ਰਬਾਬ ਰੱਖ ਕੇ ਪਤਾ ਲੱਗਦਾ ਲੋਕਾਂ ਨੂੰ। ਸੱਠ ਲੱਖ ਰੁਪਇਆ ਸਕੂਲ ਨੂੰ ਹੋਰ ਵੀ, ਤੇ ਅੱਜ ਜੋ ਤੁਸੀਂ ਬਖਸ਼ਿਆ ਉਹਦੇ ਵਿੱਚੋਂ ਹੀ ਇੱਕ ਛੋਟੀ ਜਿਹੀ ਗ੍ਰਾਂਟ ਕਲੱਬ ਨੂੰ ਮੈਂ ਚੈੱਕ ਹੁਣੀ ਦੇ ਰਿਹਾ। ਇਹ ਇਹਨਾਂ ਦੀ ਅਮਾਨਤ ਹੈ, ਇੱਕ ਲੱਖ ਰੁਪਏ ਦਾ ਚੈੱਕ। ਹੋਰ ਵੀ ਇਹ ਭਰਾ ਨੇ ਜਿੰਨਾ ਵੀ ਸਹਿਯੋਗ ਹੋਊਗਾ ਹਮੇਸ਼ਾ ਇਹਨਾਂ ਦੇ ਨਾਲ ਹੈ। ਇਹ ਸੱਜੀਆਂ ਖੱਬੀਆਂ ਬਾਹਾਂ ਨੇ। ਹਰਜੋਤ ਬੈਂਸ ਅੱਜ ਕੁਛ ਵੀ ਹੈ ਇਹਨਾਂ ਦੇ ਸਦਕੇ ਹੈ। ਮੈਂ ਜਦੋਂ ਚੱਲਿਆ ਰਸਤੇ ਦੇ ਵਿੱਚ ਮਾਨ ਸਾਹਿਬ ਮਿਲ ਗਏ, ਬੱਬੂ ਬਾਈ ਤੇ ਮੈਂ ਇਕੱਠੇ ਹੀ ਆਏ ਆ। ਉਹ ਕੁਛ ਦੇਰ 'ਚ ਹੀ ਸਾਡੇ ਪਹੁੰਚਣਗੇ, ਵੱਡੇ ਭਰਾ ਨੇ, ਉਹਨਾਂ ਨਾਲ ਬਹੁਤ ਪਿਆਰ ਹੈ। ਤੇ ਘੱਟੋ ਘੱਟ ਉਹ ਕਹਿੰਦੇ ਮੈਂ ਦੋ ਘੰਟੇ ਇੱਥੇ ਲਾ ਕੇ ਜਾਊਂਗਾ। ਮੈਂ ਕਿਹਾ ਅੱਧਾ ਘੰਟਾ ਮੇਰੇ ਨਾਮ ਤੇ ਤੁਸੀਂ ਫਾਲਤੂ ਲਾ ਕੇ ਜਾਣਾ, ਉਹਨਾਂ ਨਾਲ ਮੇਰੀ ਕਮਿਟਮੈਂਟ ਹੈ। ਤਾਂ ਤੁਸੀਂ ਮੇਰੀ ਬਸ ਇੱਕੋ ਹੀ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ, ਆਰਾਮ ਨਾਲ, ਸਬਰ ਨਾਲ, ਸੰਤੋਖ ਨਾਲ ਪੂਰਾ ਇੰਜੋਏ ਕਰੋ, ਪਰ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ ਤਾਂ ਕਿ ਸਾਡੀ ਜਿਹੜੀ ਟੀਮ ਨੇ ਮਿਹਨਤ ਕੀਤੀ ਹੈ, ਇਹਨਾਂ ਦਾ ਜਿਹੜਾ ਇਹ ਇੰਨੀ ਮਹੀਨਿਆਂ ਦੀ ਮਿਹਨਤ ਉਹ ਕਾਮਯਾਬ ਹੋ ਸਕੇ। ਰੱਜ ਕੇ ਮੈਚ ਦਾ ਆਨੰਦ ਮਾਣੋ ਤੇ ਉਸ ਤੋਂ ਬਾਅਦ ਵੱਡੇ ਭਾਈ ਬੱਬੂ ਮਾਨ ਦਾ ਆਨੰਦ ਮਾਣੋ। ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਵੱਡੇ ਵੀਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ, ਪੰਜਾਬ ਵਿਧਾਨ ਸਭਾ ਦੇ ਸਪੀਕਰ। ਹਮੇਸ਼ਾ ਹੀ ਹਰ ਵਕਤ ਜਦੋਂ ਉਹਨਾਂ ਨੂੰ ਆਵਾਜ਼ ਮਾਰੋ ਉਹ ਹਾਜ਼ਰ ਹੁੰਦੇ ਨੇ। ਨਾਲ ਹੀ ਧੰਨਵਾਦ ਹੈ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਮਲਵਿੰਦਰ ਸਿੰਘ ਕੰਗ ਦਾ। ਸਾਡੇ ਬਹੁਤ ਸਾਰੇ ਸਰਪੰਚ ਮੈਂ ਦੇਖ ਰਿਹਾ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਸਾਥੀ ਬੈਠੇ ਆ। ਸਾਡੇ ਸਾਰਿਆਂ ਵੱਲੋਂ ਆਪ ਸਭ ਦਾ ਧੰਨਵਾਦ। ਤੁਸੀਂ ਇੰਨਾ ਪਿਆਰ ਬਖਸ਼ਦੇ ਹੋ, ਤੁਹਾਡਾ ਸਾਥ, ਤੁਹਾਡਾ ਆਸ਼ੀਰਵਾਦ ਹੀ ਸਾਡੀ ਦੌਲਤ ਹੈ, ਸ਼ੌਹਰਤ ਹੈ, ਤਾਕਤ ਹੈ। ਏਦਾਂ ਹੀ ਖੂਬ ਆਬਾਦ ਰਹੋ, ਇੰਜੋਏ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ
ਬਹੁਤ ਬਹੁਤ ਧੰਨਵਾਦ ਹੈ।